ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ?
ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਇੱਕ ਦੋ ਦਿਨ ਪਹਿਲੇ ਬੀਬੀ Daler Kaur, ਢਾਡੀ ਬੀਬੀ Daler Kaur ਜੀ, ਉਹਨਾਂ ਦੇ ਨਾਲ ਇੱਕ ਨਾਖੁਸ਼ਗਵਾਰ ਵਾਕਿਆ ਆਇਆ, ਪੇਸ਼ ਆਇਆ ਤੇ ਸੋਸ਼ਲ ਮੀਡੀਆ ਤੇ ਮੀਡੀਆ ਤੇ ਉਹਨਾਂ ਦੇ ਬਾਰੇ ਮੁਖ਼ਤਲਿਫ ਕਿਆਸ ਰਾਈਆਂ ਤੇ ਇਸ ਤਰ੍ਹਾਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਹਦੇ ਵਿੱਚ ਕੁਝ ਚੀਜ਼ਾਂ ਤੇ ਸੱਚ ਨੇ ਤੇ ਕੁਝ ਝੂਠ ਨੇ ਤੇ ਬਸ ਫੈਲਾਇਆ ਜਾ ਰਿਹਾ ਹੈ, ਕਾਫੀ ਮਸਲੇ ਨੂੰ ਉਛਾਲਿਆ ਜਾ ਰਿਹਾ।
ਜਿਵੇਂ ਪਿਛਲੇ ਦਿਨਾਂ ਬੀਬੀ ਪ੍ਰਬਲੀਨ ਕੌਰ ਸਾਹਿਬਾ,
ਬੀਬੀ ਪ੍ਰਭਲੀਨ ਕੌਰ ਦਾ ਮਸਲਾ ਹੋਇਆ ਸੀ ਤੇ ਉਹਦੇ ਵਿੱਚ ਵੀ ਬਾਅਦ 'ਚ ਉਹਨਾਂ ਦੀ ਆਪਾਂ ਵੀਡੀਓ ਵੇਖੀ ਸੀ ਤੇ ਕਾਫੀ ਚੀਜ਼ਾਂ 'ਚ
ਯਾਨੀ ਕਿ ਅਗਰ ਦੂਸਰੇ ਲਫ਼ਜ਼ਾਂ 'ਚ ਕਿਹਾ ਜਾਵੇ ਤਾਂ ਬਹੁਤ ਸਾਰੇ ਨਾ ਜਿਹੜਾ ਇਹਨਾਂ ਨੂੰ ਤੋੜਿਆ ਜਾ ਰਿਹਾ ਪੰਥ ਤੋਂ, ਪੰਥ ਤੋਂ ਔਰਤਾਂ ਨੂੰ, ਫੀਮੇਲਸ ਨੂੰ ਯਾਨੀ ਕਿ ਤੋੜਿਆ ਜਾ ਰਿਹਾ।
ਹਾਂ ਤੋੜ ਮੋੜ ਕੇ ਵੀ, ਹਾਂਜੀ, ਤੇ ਉਸ ਤੋਂ ਇਲਾਵਾ ਇਸ ਖਬਰ ਨੂੰ ਵੀ ਤੋੜ ਮੋੜ ਕੇ ਫੈਲਾਇਆ ਜਾ ਰਿਹਾ। ਲੇਕਿਨ ਆਪਾਂ ਜ਼ਿਕਰੀਆ ਹੁਣ ਜਿਹੜੀ ਵੀਡੀਓ ਦੇਖਣ ਲੱਗੇ ਨਾ, ਇਹਦੇ ਵਿੱਚ ਸਾਰੀ ਗੱਲ ਕਲੀਅਰ ਹੋ ਜਾਈ, ਕਿਉਂਕਿ ਉਹਨਾਂ ਦੀ ਬੀਬੀ ਪ੍ਰਭਲੀਨ ਕੌਰ, ਉਹ ਢਾਡੀ ਕੀ ਨਾਮ ਹੈ, Daler Kaur ਸਾਹਿਬਾ, ਉਹਨਾਂ ਨੇ ਆਪ ਆਣ ਕੇ ਵੀਡੀਓ ਦੇ ਵਿੱਚ ਦੱਸਿਆ ਕਿ ਮੇਰੇ ਨਾਲ ਕੀ ਵਾਕਿਆ ਪੇਸ਼ ਆਇਆ ਤੇ ਕਿਵੇਂ ਆਇਆ।
ਹਾਂ, ਬੀਬੀ Daler Kaur ਸਾਹਿਬਾ।
ਉਹ ਹੁਣ ਆਪਾਂ ਵੀਡੀਓ ਦੇਖ।
ਮੈਂ ਚਾਹੁੰਦੀ ਨਹੀਂ ਸੀ, ਪਰ ਇੰਨਾ ਗੰਦ, ਇੰਨਾ ਸਾਰਾ ਕੁਝ ਮੈਂ ਅੱਜ ਤੱਕ ਝੱਲ ਲਿਆ, ਪਰ ਹੁਣ ਨਹੀਂ ਮੈਂ ਝੱਲੂੰਗੀ। ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀ ਆ, ਉਦਾਂ ਹੀ ਧੀ ਆ ਤੁਹਾਡੀ, ਅਸੀਂ ਰਾਹ ਚ ਘੇਰਨਾ।
ਕਿ ਅਸੀਂ ਰਾਹ 'ਚ ਘੇਰਾਂਗੇ, ਕੀ ਘੇਰਨਾ ਘੇਰ ਲਾ ਦਿਓ, ਕੰਮ ਹੀ ਖਤਮ।
ਮੁੜ ਕੇ ਉਸ ਤੋਂ ਬਾਅਦ ਚ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੀ, ਅਸੀਂ ਤੁਹਾਨੂੰ ਘੇਰਿਆ ਕਰਾਂਗੇ। ਐਦਾਂ ਤੁਹਾਨੂੰ Daler Kaur ਨੰਗੀ ਵੇਖਣ ਦਾ ਚਾਅ ਚੜਿਆ ਵਾ। ਤੁਸੀਂ ਵੇਖੋ ਤੇ ਸਹੀ ਤੁਸੀਂ ਕੀ ਕਰਨ ਦੇ। ਤੁਸੀਂ ਗੁੰਡੇ ਇਕੱਠੇ ਕੀਤੇ ਨੇ, ਤੁਹਾਨੂੰ ਲੋਕ ਸੱਚ ਹੀ ਕਹਿੰਦੇ ਤੁਸੀਂ ਗੁੰਡੇ ਇਕੱਠੇ ਕੀਤੇ ਆ।
ਚਮਕੌਰ ਸਾਹਿਬ ਮਨਾਉਂਦੇ ਆ, ਜਾਓ ਇੱਕ ਜਣੇ ਤੋਂ ਗਾੜੀ ਬੋਲ ਕੇ ਵਿਖਾ ਦੇਣ ਉੱਥੇ ਜਾ ਕੇ।
ਸਾਡਾ ਅੱਜ ਦੀਵਾਨ ਸੀ ਪਿੰਡ ਪੰਜ ਗਰਾਈਆਂ, ਬਾਬਾ ਜੀਵਨ ਸਿੰਘ ਜੀ ਤੇ ਚਮਕੌਰ ਦੀ ਗੜ੍ਹੀ ਦੇ ਸਮੁੱਚੇ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ। ਆਪਣਾ ਜਥਾ ਸੀ ਉੱਥੇ। ਪਿੰਡ ਪੰਜ ਗਰਾਈਆਂ ਦੀ ਸੰਗਤ ਦਾ ਕੋਈ ਕਸੂਰ ਨਹੀਂ ਆ। ਮੈਂ ਫਿਰ ਤੋਂ ਕਹਿ ਦਿੰਨੀ, ਸੰਗਤ ਦੇ ਵਿੱਚ ਕਰਕੇ ਲਾਈਵ ਵੀ ਚੱਲਦਾ ਸੀ, ਬਹੁਤਿਆਂ ਤੱਕ ਤੇ ਗੱਲ ਚਲੀ ਗਈ ਹੋਣੀ ਆ। ਨਾ ਪ੍ਰਬੰਧਕਾਂ ਦਾ ਕੋਈ ਕਸੂਰ ਆ, ਨਾ ਸੰਗਤ ਦਾ ਕੋਈ ਕਸੂਰ ਆ।
ਪ੍ਰਬੰਧਕਾਂ ਦੇ ਨਾਂ ਹੀ ਸੱਦਿਆ ਨਾ।
ਹਾਂ, ਪ੍ਰਬੰਧਕਾਂ ਦੇ ਨਾਲ ਉਹਨਾਂ ਸਾਨੂੰ ਸੱਦਿਆ, ਅਸੀਂ ਉਹਨਾਂ ਦਾ ਮਾਣ ਕੀਤਾ। ਜਿਵੇਂ ਉਹਨਾਂ ਸਾਨੂੰ ਚਾਅ ਨਾਲ ਸੱਦਿਆ ਸੀ, ਚਾਅ ਨਾਲ ਸਟੇਜ ਤੇ ਸਮਾਗਮ ਕਰਨ ਵਾਸਤੇ ਆਏ ਹਾਂ। ਮਹਾਰਾਜ ਸਾਹਿਬ ਜੀਆਂ ਦਾ ਇਤਿਹਾਸ ਚੱਲ ਰਿਹਾ ਚਮਕੌਰ ਦੀ ਗੜ੍ਹੀ ਦਾ। ਮੈਂ ਫਿਰ ਰਿਪੀਟ ਕਰਾਂ, ਇਹ ਲਾਈਵ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ। ਮਹਾਰਾਜ ਸਾਹਿਬ ਦਾ ਇਤਿਹਾਸ ਚੱਲ ਰਿਹਾ ਵਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਿਕਰ ਕੀਤਾ ਵੀ ਜਦੋਂ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚੱਲੇ ਆ, ਮਹਾਰਾਜ ਨੇ ਨੀਲਾ ਘੋੜਾ, ਕਲਗੀ ਤੋੜਾ, ਸਭ ਕੁਝ ਭਾਈ ਸੰਗਤ ਸਿੰਘ ਨੂੰ ਬਖਸ਼ਿਆ। ਮੈਂ ਹੁਣ ਵੀ ਇਹੋ ਕਹੂੰਗੀ ਵੀ ਮਹਾਰਾਜ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਆ। ਚਮਕੌਰ ਸਾਹਿਬ ਵੀ ਸਮਾਗਮ ਚੱਲ ਰਹੇ ਨੇ, ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੇ ਮਨ ਨੂੰ ਇੰਨਾ ਕੁ ਜ਼ਿਆਦਾ ਦੁੱਖ ਲੱਗਿਆ। ਵੇਖੋ, ਮੈਂ ਬਾਰ-ਬਾਰ ਇਹ ਗੱਲ ਕਹੀ ਆ ਵੀ ਹਾਂ ਭਾਈ, ਨਹੀਂ ਨਹੀਂ ਨਹੀਂ, ਵੀ ਚਲੋ ਠੀਕ ਆ, ਆਨੰਦ ਆ, ਵੀ ਆਪਣਾ ਮਹਾਰਾਜ ਨਾਲ, ਮਹਾਰਾਜ ਦੀ ਸੰਗਤ ਨਾਲ ਕੀ ਰੋਸਾ।
ਕੌਣ ਸੀ ਸਿੰਘ ਸਾਹਿਬ, ਮੈਨੂੰ ਪਤਾ ਨਹੀਂ।
ਜਥੇਦਾਰ ਪੰਜਾਬ ਸਿੰਘ ਇੱਕ 13-13 ਸੰਸਥਾ ਵਾਲੇ, ਕੋਈ 13-13 ਸੰਸਥਾ ਜਿਹੜੇ ਜਥੇਦਾਰ ਪੰਜਾਬ ਸਿੰਘ ਬੋਲਿਆ ਨਹੀਂ ਪਹਿਲਾਂ, ਇਹ 13-13 ਜਦ ਤੁਹਾਨੂੰ
ਇੱਕ 13-13 ਸੰਸਥਾ ਵਾਲੇ, ਇੱਕ ਜਥੇਦਾਰ। ਹਾਂਜੀ, ਹਾਂ, ਬਾਅਦ ਚ ਬੋਲੇ ਨੇ ਜਥੇਦਾਰ ਪੰਜਾਬ ਸਿੰਘ। ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ ਕਲਗੀ ਤੋੜਾ, ਤੁਹਾਨੂੰ ਵੀ ਇਤਿਹਾਸ 'ਚ ਮਿਲੂਗਾ, ਕਰਕੇ ਅਸੀਂ ਜਿਹੜਾ ਪੜਿਆ, ਅਸੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ, ਅਸੀਂ ਉੱਥੇ ਹੀ ਆ।
ਸਾਨੂੰ ਜੋ ਸ਼ੁਰੂ ਤੋਂ
ਸੰਗਤ ਚੋਂ ਉੱਠ ਕੇ ਅਸੀਂ ਸਟੇਜ ਤੇ ਸੀਗੇ, ਇਹ ਗੱਲ ਆਖੀ ਗਈ, ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਜੀ, ਬਾਬਾ ਜੀਵਨ ਸਿੰਘ ਨੂੰ ਕਹੋ। ਆਪਾਂ ਚੁੱਪ। ਉੱਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ। ਉਹਨਾਂ ਆਖਿਆ ਵੀ ਤੁਸੀਂ ਜਿੱਥੋਂ ਇਤਿਹਾਸ ਛੱਡਿਆ ਉੱਥੋਂ ਸ਼ੁਰੂ ਕਰੋ, ਕੁਛ ਨਹੀਂ ਕਹਿਣਾ। ਮੈਂ ਕੁਛ ਨਹੀਂ ਕਿਹਾ। ਇਹ ਸੰਗਤ ਚੋਂ ਉੱਠ ਕੇ ਤੁਰ ਪਏ ਸਾਰੇ ਜਾਣੇ ਵੀ ਬਾਬਾ ਜੀਵਨ ਸਿੰਘ ਜੀ ਕਿਉਂ ਕਿਹਾ, ਬਾਬਾ ਜੀਵਨ ਸਿੰਘ ਜੀ ਕਹਿਣਾ ਸੀਗਾ, ਤੁਸੀਂ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ? ਸੰਗਤ ਚੋਂ ਉੱਠ ਕੇ ਤੁਰ ਪਏ। ਇਹਦਾ ਮਤਲਬ ਹੁਣ ਤੁਸੀਂ ਵੇਖੋ ਵੀ ਭਾਈ ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ।
13-13 ਸੰਸਥਾ ਵਾਲਿਆਂ ਚੋਂ ਕੋਈ ਬੰਦਾ ਹੀ ਗੋਲ ਦਸਤਾਰ ਵਾਲਾ ਹੀ ਪਛਾਣ ਲਾਂਗੇ ਜਿਹੜਾ ਬੋਲਿਆ।
ਹਾਂ ਹੀ ਪਛਾਣਾਂਗੇ। ਚਲੋ ਇਹ ਸਾਰਾ ਕੁਝ ਹੋ ਗਿਆ, ਉੱਠ ਕੇ ਚਲੇ ਗਏ ਵੀ ਤੁਸੀਂ ਗਲਤ। ਮੈਂ ਇਹਨਾਂ ਨੂੰ ਸਟੇਜ ਤੇ ਕਹਿਤਾ ਵੀ ਸਾਨੂੰ ਤੇ ਆਉਂਦਾ ਹੀ ਕੁਝ ਨਹੀਂ, ਤੁਸੀਂ ਆ ਕੇ ਸਟੇਜ ਤੇ ਬੋਲੋ, ਨਹੀਂ ਆਉਂਦਾ ਸਾਨੂੰ ਕੁਝ। ਅਸੀਂ ਕਦ ਕਿਹਾ ਵੀ ਸਾਨੂੰ ਕੁਝ ਆਉਂਦਾ? ਤੁਸੀਂ ਬਹੁਤ ਸਤਿਕਾਰਯੋਗ ਹੋਵੋਗੇ, ਤੁਸੀਂ ਬਹੁਤ ਪੜ੍ਹਿਆ, ਤੁਹਾਨੂੰ ਜ਼ਿਆਦਾ ਨੌਲੇਜ ਆ, ਤੁਸੀਂ ਆਓ, ਤੁਸੀਂ ਸਟੇਜ ਤੇ ਆ ਕੇ ਬੋਲੋ, ਹਨਾ। ਸੰਗਤ 'ਚ ਉੱਠ ਕੇ ਇਹਨਾਂ ਨੇ ਇਹ ਗੱਲ ਕੀਤੀ ਆ। ਉਸ ਤੋਂ ਬਾਅਦ ਮੈਂ ਸਟੇਜ ਤੋਂ ਫਤਿਹ ਬੁਲਾਈ। ਕੀ ਬੁਲਾਰਾ ਤੁਹਾਨੂੰ ਕੀ ਬੋਲ ਦਵੇ ਉੱਥੇ? ਸ੍ਰੀ ਅਕਾਲ ਤਖਤ ਸਾਹਿਬ ਤੋਂ ਮੈਂ ਇੱਥੇ ਵੀਡੀਓ ਥਾਣੀ ਵੀ ਕਹਿ ਦੇਣੀ, ਪਰ ਮੈਂ ਇਹ ਵੀਡੀਓ ਆ ਗੱਲਾਂ ਕਰਨ ਵਾਸਤੇ ਨਹੀਂ ਬਣਾਈ, ਪਰ ਮੈਨੂੰ ਇਹ ਗੱਲਾਂ ਮੋਹਰੇ ਦੱਸਣੀਆਂ ਪੈਣੀਆਂ ਸੀਗੀਆਂ।
ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਿਖਾ ਕੇ ਦੇ ਦਿਓ।
ਹਾਂ ਹਾਂ ਬਿਲਕੁਲ, ਇਹ ਮੈਂ ਤਾਂ ਲਾਈਵ ਹੋਈ ਆ। ਵੇਖੋ, ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ, ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ। ਮੈਂ ਚਾਹੁੰਦੀ ਨਹੀਂ ਸੀ, ਪਰ ਇੰਨਾ ਗੰਦ, ਇੰਨਾ ਸਾਰਾ ਕੁਝ ਮੈਂ ਅੱਜ ਤੱਕ ਝੱਲ ਲਿਆ, ਪਰ ਹੁਣ ਨਹੀਂ ਮੈਂ ਝੱਲੂੰਗੀ। ਅਸੀਂ ਪਰਿਵਾਰਾਂ ਵਾਲੇ ਯਾਰ
ਉੱਥੇ 60-70 ਤੁਸੀਂ ਮੁੰਡੇ ਲਿਆ ਕੇ ਗਾੜੀਆਂ ਆਰਡਰ ਫੁੱਟ ਕਰਦੇ ਕੀ ਵਿਖਾਉਂਦੇ ਤੁਸੀਂ
ਉੱਥੇ ਮੁੜ ਕੇ ਅਸੀਂ ਸੰਗਤ ਤੋਂ ਸਟੇਜ ਤੋਂ ਆਏ, ਸੰਗਤ ਨੇ ਸਨਮਾਨ ਕਰਤਾ, ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀ ਆ।
ਕਿ ਅਸੀਂ ਰਾਜ ਘੇਰਾਂਗੇ? ਕੀ ਘੇਰਨਾ?
ਉਦਾਂ ਹੀ ਧੀ ਆ ਤੁਹਾਡੀ, ਅਸੀਂ ਰਾਹ ਚ ਘੇਰਨਾ।
ਘੇਰ ਲਾ ਦਿਓ।
ਮੈਂ ਕਿਹੜੀ ਵਿਚਾਰ? ਅਸੀਂ ਜੋ ਪੜਿਆ ਅਸੀਂ ਉੱਥੇ ਆ, ਤੁਸੀਂ ਜੋ ਪੜਿਆ ਤੁਸੀਂ ਕਹਿੰਦੇ ਹੋ ਠੀਕ ਆ। ਮੈਂ ਸਟੇਜ ਤੇ ਮੇਰੀ ਜ਼ੁਬਾਨ ਨਹੀਂ ਥੱਕੀ ਸਿਫਤਾਂ ਕਰਦਿਆਂ। ਸਾਡੇ ਲਈ ਜਿੰਨੇ ਵੀ ਸ਼ਹੀਦ ਸਿੰਘ ਆ ਸਾਰੇ ਸਤਿਕਾਰਯੋਗ ਆ, ਜਿੰਨੇ ਵੀ ਸ਼ਹੀਦ ਸਿੰਘ ਨੇ। ਅੱਜ ਅਸੀਂ ਸ਼ਹੀਦਾਂ ਦੇ ਦਿਨ ਮਨਾਉਣ ਡੇ ਆ, ਤੁਸੀਂ ਦਿਨ ਵੇਖੋ ਕਿਹੜੇ ਚੱਲਣ ਡੇ ਆ, ਜਿਹੜੇ ਸਾਡੇ ਲਈ ਗੁਰੂ ਗੋਬਿੰਦ ਸਿੰਘ ਲਾਲ ਵਾਰ ਗਿਆ। ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ। ਵਿਚਾਰ ਕਰਨੀ ਕਰੋ, ਵਿਚਾਰ ਕਿਹੜੀ ਕਰਨੀ ਆ?
ਤੁਸੀਂ ਨਹੀਂ ਵਿਚਾਰ ਵਾਲਾ ਕੰਮ ਹੀ ਖਤਮ।
ਮੁੜ ਕੇ ਉਸ ਤੋਂ ਬਾਅਦ ਚ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੀ, ਅਸੀਂ ਤੁਹਾਨੂੰ ਘੇਰਿਆ ਕਰਾਂਗੇ।
ਨਹੀਂ ਨਹੀਂ,
ਮੈਨੂੰ ਘੇਰਨ ਲਈ ਕੋਈ ਚੱਕਰ ਨਹੀਂ ਹੈਗਾ, ਐਡੇ ਵੀ ਉਹ ਗੱਲ ਨਹੀਂ ਹੈਗੀ। ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ, ਪਰ ਮੈਨੂੰ ਇਸ ਚੀਜ਼ ਦਾ ਅੱਜ ਤੱਕ ਅਫਸੋਸ ਆ। 10 ਸਾਲ ਹੋ ਗਏ ਆ ਮੇਰੀ ਜਿਹੜੀ ਮੈਂ ਆਨੰਦ ਕਾਰਜ ਹੋਏ, ਮੇਰੀ ਜ਼ਿੰਦਗੀ ਆ, ਮੇਰੀ 3 ਸਾਲ ਦੀ ਬੱਚੀ ਆ। ਮੈਂ ਆਪਣੀ 3 ਸਾਲ ਦੀ ਬੱਚੀ ਜਿੱਦਣ ਤੋਂ ਜੰਮੀ ਆ, ਇੱਕ ਦਿਨ ਮੈਂ ਆਪਣੇ ਨਾਲ ਨਹੀਂ ਪਾਈ ਉਹ।
24 ਘੰਟਿਆਂ ਚੋਂ ਮੈਂ ਆਪਣੀ ਧੀ ਦਾ ਸਿਰਫ 5 ਮਿੰਟ ਮੂੰਹ ਵੇਖਦੀ ਆ, ਸਿਰਫ 5 ਮਿੰਟ। ਨਵਾਂ ਜੰਮਾ ਬੱਚਾ ਜੰਮਦਾ, ਸਾਰਾ ਕੁਝ ਪੰਥ ਨੂੰ ਸਮਰਪਿਤ ਕੀਤਾ, ਜਿਵੇਂ ਕਿ ਉਵੇਂ ਹੀ ਚੱਲੇ ਆ। ਮੈਂ ਇਹ ਅਹਿਸਾਨ ਨਹੀਂ ਸਮਝਦੀ, ਪਰ ਮਹਾਰਾਜ ਦੇ ਭੈ ਚ ਰਹਿ ਕੇ ਚੱਲੇ ਜਿਵੇਂ ਵੀ ਜਿੰਨੇ ਜੋਗੇ ਹੈਗੇ ਆ। ਰੋਜ਼ ਪ੍ਰਚਾਰ ਪ੍ਰਸਾਰ ਲਈ ਤੁਰੇ ਫਿਰਦੇ ਆ। ਘੇਰੋ, ਆਓ ਇੱਥੇ, ਨਹੀਂ ਤੁਹਾਨੂੰ ਘੇਰਾਂਗੇ, ਘੇਰ ਕੀ ਕਰ ਲੋਗੇ? ਮੈਂ ਤਾਂ ਇੱਕ ਗੱਲ ਕਹਿ ਦਿੱਤੀ ਆ ਵੀ ਭਾਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਵੀ ਨੇ, ਜਿੰਨੇ ਵੀ ਆ, ਤੁਸੀਂ ਇਹ ਗੱਲ ਕਿਉਂ ਨਹੀਂ ਹੋਊਗੀ? ਤੁਸੀਂ ਜੋ ਨੰਗ ਧੜੰਗੀਆਂ ਫੋਟੋਆਂ ਆਏ ਦਿਨ ਪਾ ਲੈਂਦੇ ਹੋ, ਐਦਾਂ ਤੁਹਾਨੂੰ ਦਲੇਰ ਕੌਰ ਨੰਗੀ ਵੇਖਣ ਦਾ ਚਾਅ ਚੜਿਆ ਵਾ।
AI ਨਾਲ।
ਮੈਂ ਸਭ ਕੁਝ ਬਰਦਾਸ਼ਤ ਕੀਤਾ, ਸਭ ਕੁਝ ਬਰਦਾਸ਼ਤ ਕੀਤਾ, ਪਰ ਇਹ ਗੱਲ ਹੁਣ ਜਿੰਨੇ ਵੀ ਸਮਾਗਮ ਮੁੱਕਣੇ ਮੇਰੇ ਕੋਲ ਨਹੀਂ ਪੰਥ ਦੀ, ਮੈਨੂੰ ਸ਼ਰਮ ਆਉਂਦੀ ਹੈ ਕਹਿੰਦਿਆਂ। ਤੁਸੀਂ ਪਤਾ ਨਹੀਂ ਕਿੰਨੀਆਂ ਕੁ ਤੋੜੀਆਂ ਵਾ। ਤੁਸੀਂ ਦਮਾਲਿਆਂ ਵਾਲਿਓ, ਚੋਲਿਆਂ ਵਾਲਿਓ, ਤੁਸੀਂ ਬਹੁਤ ਤੋੜੀਆਂ ਨੇ, ਬਹੁਤ ਤੋੜੀਆਂ ਨੇ। ਤੁਸੀਂ ਧੀਆਂ ਨਹੀਂ ਪ੍ਰਚਾਰ ਕਰਨਗੀਆਂ। ਇਹ ਕਸੂਰਵਾਰ ਕੋਈ ਹੋਰ ਨਹੀਂ ਹੈ, ਤੁਸੀਂ ਆ। ਮੈਨੂੰ ਤਾਂ ਲਾਈਵ ਹੋਣਾ ਪਿਆ ਕਿ ਭਾਈ ਆ ਜੋੜੇ ਹੱਥ, ਸਾਡੇ ਕੋਲ ਨਹੀਂ ਹੁਣ ਸੁਣਾ ਹੋਣਾ। ਮੇਰੀ ਬਰਦਾਸ਼ਤ ਕਰਨ ਦੀ ਹੱਦ ਬਾਹਰ ਆ। ਜਿੰਨੇ ਸਮਾਗਮ ਬੁੱਕ ਨੇ, ਮੈਂ ਸਾਰਿਆਂ ਤੋਂ ਮਾਫੀ ਮੰਗ ਲੈਣੀ ਭਾਈ। ਆਏ ਦਿਨ ਤੁਸੀਂ ਨਿਤ ਨਵਾਂ ਕਲੇਸ਼ ਸ਼ੁਰੂ ਕਰ, ਅਸੀਂ ਇਹਨਾਂ ਕੰਟਰੋਵਰਸੀਆਂ 'ਚ ਹੀ ਰਹੀਏ।
ਬੰਦੇ ਤੁਹਾਡੇ ਤੋਂ ਘੇਰੇ ਨਹੀਂ ਆਉਂਦੇ। ਜਾਓ ਕਦੋਂ ਉੱਥੇ ਜਾ ਕੇ ਚਮਕੌਰ ਸਾਹਿਬ ਜੋੜ ਮੇਲਾ ਚੱਲਣ ਦੇ, ਜਾਓ ਉਹਨਾਂ ਨੂੰ ਕਹੋ ਜਾ ਕੇ ਕਿ ਆਹ ਗੱਲ ਆ।
ਨਹੀਂ, ਤੁਸੀਂ ਸਿੰਘ ਸਾਹਿਬ, ਮੰਨੋ ਮੇਰੀ ਗੱਲ।
ਉਹਨਾਂ ਦੀ ਉਹਨਾਂ ਤੋਂ ਸਰੋਪੇ ਲੈਂਦੇ ਆ।
ਮੈਂ ਸੰਗਤ ਨੂੰ ਇਹ ਗੱਲ, ਇੰਨੇ ਸਮਾਗਮ ਮੇਰੇ ਬੁੱਕ ਨੇ, ਮੇਰੇ ਕੋਲ ਇੱਕ ਦਿਨ ਦਾ ਵਿਹਲ ਨਹੀਂ। ਸੰਗਤ ਇੰਨਾ ਪਿਆਰ ਦਿੰਦੀ ਆ, ਪਰ ਮੈਂ ਹੁਣ ਇਹ ਬੰਨ੍ਹ ਹੀ ਦਿੱਤੇ ਨੇ ਹੱਥ। ਵੇਖੋ, ਇੱਕ ਚੀਜ਼ ਬਰਦਾਸ਼ਤ ਕਰਨ ਦੀ ਗੱਲ ਹੁੰਦੀ ਆ, ਪਰ ਹੁਣ ਉਹ ਹੱਦ ਪਾਰ ਹੋ ਚੁੱਕੀ ਆ। ਹੋਰ ਅਸੀਂ ਕੀ ਕਰ ਲਈਏ? ਤੁਸੀਂ ਕਰੋ ਪ੍ਰਚਾਰ, ਪ੍ਰਚਾਰ ਦਿੱਤਾ ਤੁਹਾਨੂੰ, ਸਾਡੀ ਫਤਿਹ ਆ। ਜਿੰਨੇ ਵੀ ਸਮਾਗਮ ਬੁੱਕ ਆ, ਇਹ ਜਿੰਨਾ ਚਿਰ ਤੱਕ ਇਹ ਗੱਲ ਨਹੀਂ ਹੁੰਦੀ, ਜਿੰਨਾ ਚਿਰ ਨਹੀਂ ਇਹ ਚੀਜ਼ ਦੇ ਸਾਫ਼ ਚੀਜ਼ਾਂ ਹੁੰਦੀਆਂ, ਮੈਂ ਓਨਾ ਚਿਰ ਸਟੇਜ ਤੇ ਨਹੀਂ ਜਾਣਾ। ਮੈਂ ਗੁਰੂ ਤੋਂ ਬਾਗੀ ਨਹੀਂ ਹੋਈ, ਨਾ ਮੈਂ ਸੰਗਤ ਹੋਈ ਆ, ਪਰ ਮੈਂ ਇਹ ਸਮਾਗਮਾਂ ਤੇ ਨਹੀਂ ਜਾਵਾਂਗੀ।
ਕਿ ਉਹਨਾਂ ਨੂੰ ਸੱਦੋ, ਪੁੱਛੋ।
ਤੁਸੀਂ ਵੇਖੋ ਤੇ ਸਹੀ, ਤੁਸੀਂ ਕੀ ਕਰਨ ਡਏ। ਤੁਸੀਂ ਗੁੰਡੇ ਇਕੱਠੇ ਕੀਤੇ ਨੇ, ਤੁਹਾਨੂੰ ਲੋਕ ਸੱਚ ਹੀ ਕਹਿੰਦੇ ਤੁਸੀਂ ਗੁੰਡੇ ਇਕੱਠੇ ਕੀਤੇ ਆ। ਮੈਂ ਕੋਈ ਸਮਾਗਮ ਤੇ ਜਾਣਾ ਹੀ ਨਹੀਂ। ਮੈਂ ਇਹ ਬਸ ਆ ਕੇ ਦੱਸਣਾ ਸੀ ਵੀ ਗੱਲਾਂ ਹੋਰ ਦੀਆਂ ਹੋਰ ਬਣਦੀਆਂ ਹੁੰਦੀਆਂ ਵਾ। ਹੁਣ ਵੀ ਅਸੀਂ ਤੁਹਾਨੂੰ ਘੇਰਾਂਗੇ, ਅਸੀਂ ਸਟੇਜ ਆ ਜਾਓ। ਤੁਸੀਂ ਚਾਰ ਇਕੱਠੇ ਕਰਕੇ ਲਾਗੇ ਸ਼ਾਗੇ, ਹੁਣ ਮੈਂ ਸ਼ਬਦ ਬੋਲਾਂ ਇੱਥੇ, ਤੁਹਾਨੂੰ ਤਕਲੀਫਾਂ ਹੋਣੀਆਂ ਇਹ ਗੱਲ ਦੀਆਂ। ਆਹੋ ਇੱਕ ਧਮਕੀਆਂ ਧਮਕਾ ਹੀ ਸਕਦੇ, ਹੋਰ ਕੀ ਕਰੋਗੇ? ਕੀ ਪੱਲੇ ਆ ਤੁਹਾਡੇ?
ਅਸੀਂ ਸਾਬਤ ਕਰਨ ਤੇ ਲੱਗੇ ਰਹੀਏ।
ਵੱਡਿਆਂ ਦਾ ਦੂਜਿਆਂ ਬਾਰੇ ਮੂੰਹ ਨਹੀਂ ਤੁਹਾਡਾ ਖੋਲਦਾ, ਤੁਸੀਂ ਸਰੋਪੇ ਲੈ ਕੇ ਉਹਨਾਂ ਤੋਂ ਚੁੱਪ ਕਰਕੇ ਠਾਂ ਧੌਣ ਸੁੱਟ ਕੇ ਬੈਠੇ ਰਹਿੰਦੇ ਜੋ। ਸਾਨੂੰ ਜਥੇਦਾਰ ਬਾਬਾ ਮੇਜਰ ਸਿੰਘ ਮਿਲਦੇ ਆ, ਉਹ ਇੰਨਾ ਮਾਣ ਸਤਿਕਾਰ ਕਰਦੇ, ਇੰਨਾ ਸਭ ਕੁਝ ਆ, ਉਹ ਕੋਈ ਗੱਲ ਨਹੀਂ ਕਰਦੇ।
ਬਸ ਇਹ ਵੀ ਉੱਥੇ ਤੱਕ ਹੀ ਰਹਿ ਗਏ ਨਾ।
ਉਹਨਾਂ ਦੇ ਪੰਥ ਦਾ ਮਸਲਾ ਆਪੇ ਹੌਲੀ ਸਟੇਜਾਂ ਦੇ ਵਿਰੋਧ ਤੁਸੀਂ ਅਕਾਲ ਤਖਤ ਦੇ ਜਥੇਦਾਰ ਦਾ ਜਾ ਕੇ ਵਿਰੋਧ ਕਰਕੇ ਵਿਖਾਓ। ਉਹ ਅੱਜ ਸਾਰੇ ਉੱਥੇ ਚਮਕੌਰ ਸਾਹਿਬ ਮਨਾਉਂਦੇ ਆ, ਜਾਓ ਇੱਕ ਜਣੇ ਤੋਂ ਗਾੜੀ ਬੋਲ ਕੇ ਵਿਖਾ ਦੇਣ ਉੱਥੇ ਜਾ ਕੇ। ਜਿੱਥੇ ਤੁਹਾਨੂੰ ਸਮਾਗਮ ਤੇ ਸੱਦਿਆ ਨਹੀਂ, ਉੱਥੇ ਤੁਸੀਂ ਬੋਲਣ ਦੇ ਆਣ ਕੇ।
ਆਪਣੀ ਫਤਿਹ ਆ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਕਰੀਆ, ਇਹ ਨਾ ਮੇਰੇ ਖਿਆਲ 'ਚ ਇਹ ਵਾਕਿਆਤ ਇਸ ਲਈ ਹੋ ਰਹੇ ਨੇ ਕਿ ਜਦੋਂ ਦਾ ਸੋਸ਼ਲ ਮੀਡੀਆ ਆਇਆ ਨਾ, ਤੇ ਜਿਹਨੂੰ ਵੀ ਉਹ ਇੱਕ ਅੱਧੇ ਆਪਣੇ ਪਸੰਦ ਦੇ ਪ੍ਰਚਾਰਕ ਨੂੰ ਸੁਣ ਲੈਂਦੇ ਨੇ ਜਾਂ ਆਪਣੇ ਪਸੰਦ ਦਾ ਇਤਿਹਾਸ ਪੜ੍ਹ ਲੈਂਦੇ ਨੇ, ਤੇ ਮੁੜ ਕੇ ਫਿਰ ਉਹ ਜੇ ਕੋਈ ਅਗਰ ਹੋਰ ਬੰਦੇ ਦਾ ਅਗਰ ਉਹਦੇ ਮਤਲਬ ਕਿ ਸੋਚ ਜਾਂ ਵਿਚਾਰ ਤੁਹਾਡੇ ਨਾਲ ਮੈਚ ਨਹੀਂ ਖਾਂਦਾ, ਤੇ ਤੁਸੀਂ ਆਪਣੀ ਮਤਲਬ ਕਿ ਤਾਕਤ ਦਾ ਇਸਤੇਮਾਲ ਕਰਦੇ ਜੇ ਜਾਂ ਉਹਨੂੰ ਮਤਲਬ ਕਿ ਬੁਰਾ ਭਲਾ ਕਹਿਣ ਲੱਗ ਪੈਂਦੇ ਜੇ। ਤੇ ਇਹ ਕੋਈ ਵਿਚਾਰ ਕਰਨ ਦਾ ਤਰੀਕਾਕਾਰ ਵੀ ਨਹੀਂ ਸੀ ਜੋ ਕਿ ਬੀਬੀ ਨਾਲ ਹੋਇਆ, ਕਿਉਂਕਿ Daler Kaur ਸਾਹਿਬਾ ਨਾਲ, ਕਿਉਂਕਿ ਉਹ ਇੱਕ ਪਹਿਲੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਪਹਿਲੇ ਤੇ ਇੱਕ ਉਹ ਔਰਤ ਨੇ, ਹੈਂ, ਉਹਨਾਂ ਦਾ ਸਤਿਕਾਰ ਕਰਨਾ ਜ਼ਰੂਰੀ ਸੀ, ਉਹਨਾਂ ਨਾਲ ਤਰੀਕੇਕਾਰ ਨਾਲ ਗੱਲ ਕਰਨੀ ਚਾਹੀਦੀ ਸੀ।
ਬੀਬੀ ਦਲੇਰ ਕੌਰ ਸਾਹਿਬਾ, ਬਿਲਕੁਲ ਸਹੀ ਗੱਲ।
ਜਿਸ ਤਰ੍ਹਾਂ ਉਹਨਾਂ ਨੇ ਕਿਹਾ ਜੀ ਉਹਨਾਂ ਨੂੰ ਮੈਨੂੰ ਰਾਹ 'ਚ ਰੋਕਿਆ ਗਿਆ, ਘੇਰਿਆ ਗਿਆ, ਫਿਰ ਉਹਨਾਂ ਨੇ ਅਲਫਾਜ਼ ਯੂਜ਼ ਕੀਤੇ ਵੀ ਅਲਫਾਜ਼ ਹੀ ਨਹੀਂ ਅੱਛੇ ਹੈਗੇ ਹੈ।
ਹਾਂ, ਮੇਰਾ ਖਿਆਲ ਹੈ ਇਹਨਾਂ ਦੇ ਖਿਲਾਫ ਅੱਗੇ ਵੀ ਕੋਈ ਇਸ ਤਰ੍ਹਾਂ ਦੀਆਂ ਵੀਡੀਓ ਬਣਾਈਆਂ ਗਈਆਂ ਨੇ, ਜਿਹੜਾ ਉਹਨਾਂ ਨੇ ਆਖਿਆ ਕਿ ਤੁਹਾਨੂੰ ਬੜਾ ਸ਼ੌਂਕ ਹੈ ਨੰਗੀ ਨੂੰ ਦੇਖਣ ਦਾ।
ਹੂੰ
ਮਤਲਬ ਕਿ ਕੋਈ AI ਅੱਜ ਕੱਲ੍ਹ ਆਇਆ ਹੋਇਆ, ਤੈਨੂੰ ਪਤਾ ਕਿ ਉਹਦੇ ਤੋਂ ਐਡੀਟਿੰਗ ਕਰਕੇ ਲੋਕ ਪਤਾ ਨਹੀਂ ਬੰਦੇ ਨੂੰ ਕੀ ਦਾ ਕੀ ਬਣਾ ਦਿੰਦੇ ਨੇ।
ਹੂੰ ਹਾਂ, ਉਹ
ਤੇ ਉਹ ਗਲਤ, ਕਿਉਂਕਿ ਆਮ ਜਿਹੜਾ ਦੇਸੀ ਬੰਦਾ ਹੈ ਨਾ, ਉਹਨੂੰ ਤੇ ਪਤਾ ਹੀ ਨਹੀਂ ਲੱਗਦਾ। ਉਹ ਮੋਬਾਇਲ 'ਚ ਵੇਖ ਰਿਹਾ ਤੇ ਜੋ ਜਦੋਂ ਕਹੇਗਾ ਕਿ ਯਾਰ ਆਹ ਫਲਾਣਾ ਬੰਦਾ ਜਿਹਨੂੰ ਅਸੀਂ ਇੰਨਾ ਫਾਲੋ ਕਰਨੇ ਆ ਤੇ ਇਹਦੀ ਇਸ ਤਰ੍ਹਾਂ ਦੀ ਵੀਡੀਓ ਆ ਗਈ, ਯਾਨੀ ਕਿ ਹੁੰਦੀ ਉਹ ਗਲਤ ਬਣਾਈ ਹੁੰਦੀ ਹੈ ਤੇ ਗਲਤ ਮੀਡੀਆ ਦਾ ਇਸਤੇਮਾਲ ਕਰਦੇ ਨੇ ਸੋਸ਼ਲ ਮੀਡੀਆ।
ਹੂੰ ਹਾਂਜੀ। ਹੂੰ। ਦੂਸਰਾ ਇਹਨਾਂ ਨੇ ਇਹ ਜਿਹੜੀ ਗੱਲ ਹੈ ਕਿ ਇਹ ਬੀਬੀ ਦਲੇਰ ਕੌਰ ਤੇ ਇਸ ਤੋਂ ਪਹਿਲੇ ਬੀਬੀ ਪ੍ਰਭਲੀਨ ਕੌਰ ਦਾ ਵਾਕਿਆ ਵੀ ਆਇਆ ਕਿ ਇਸ ਮੇਰਾ ਖਿਆਲ ਹੈ 2-3 ਮਹੀਨੇ ਦੇ ਵਿੱਚ ਇਹ ਦੂਸਰਾ ਵਾਕਿਆ ਹੋ ਗਿਆ। ਤੇ ਇਹਨਾਂ ਦੀਆਂ ਇਹ ਅਗਰ ਦੇਖਿਆ ਜਾਵੇ ਤੇ ਇਹ ਦੋ ਜਿਹੜੀਆਂ ਮੇਨ ਪ੍ਰਚਾਰਕਾ ਸਨ, ਜਿਹੜੀਆਂ ਮਤਲਬ ਕਿ ਔਰਤਾਂ ਦੇ ਵਿੱਚੋਂ ਮਸ਼ਹੂਰ ਸਨ ਸੋਸ਼ਲ ਮੀਡੀਆ 'ਤੇ ਜਾਂ ਸੋਸ਼ਲ ਮੀਡੀਆ 'ਤੇ ਮਸ਼ਹੂਰ ਸਨ, ਤੇ ਉਹਨਾਂ ਨਾਲ ਇੰਜ ਦਾ ਵਾਕਿਆ ਪੇਸ਼ ਆਇਆ।
ਇਹ ਜ਼ਿਆਦਾ ਮਸ਼ਹੂਰ ਨੇ। ਹੂੰ।
ਤੇ ਉਹਨਾਂ ਨੇ ਇਹ ਜਿਹੜੀ ਗੱਲ ਕੀਤੀ ਕਿ ਵੀ ਇਸ ਤਰ੍ਹਾਂ ਤੁਸੀਂ ਫਿਰ ਔਰਤਾਂ ਨੂੰ ਹਟਾ ਰਹੇ ਜੇ, ਪ੍ਰਚਾਰ ਤੋਂ ਹਟਾ ਰਹੇ ਜੇ ਜਾਂ ਧਰਮ ਤੋਂ ਤੋੜ ਰਹੇ ਜੇ, ਤੋੜਨ ਦੀ ਕੋਸ਼ਿਸ਼ ਕਰ ਰਹੇ ਜੇ।
ਹਾਂ, ਤੋੜ ਰਹੇ ਜੇ।
ਤੇ ਇਹ ਵਾਕਈ ਹੀ ਕਿਸੇ ਵੀ ਧਰਮ ਮਜ਼ਹਬ ਵਾਸਤੇ ਇਹ ਗਲਤ ਗੱਲ ਹੁੰਦੀ। ਸਭ ਤੋਂ ਵੱਡੀ ਗੱਲ ਹੈ ਕਿ ਉਹ ਔਰਤ ਔਰਤ ਦਾ ਸਤਿਕਾਰ ਕਰਨਾ ਚਾਹੀਦਾ ਸੀ।
ਇੱਕ ਹੋਰ ਬੰਦੇ ਦੀ ਮੈਂ ਵੀਡੀਓ ਯਾਹੀਆ ਦੇਖ ਰਿਹਾ ਸੀ, ਉਹ ਇਹ ਕਹਿੰਦਾ ਪਿਆ ਸੀ ਕਿ ਜਦੋਂ ਤੁਸੀਂ ਸਟੇਜ ਤੇ ਚੜ੍ਹ ਕੇ ਇਤਿਹਾਸ ਗਲਤ ਬੋਲੋਗੇ ਤੇ ਫਿਰ ਤੁਸੀਂ ਇਹ ਚੀਜ਼ਾਂ ਸੁਣਨ ਵਾਸਤੇ ਤਿਆਰ ਵੀ ਰਹੋ ਕਿ ਲੋਕਾਂ ਦਾ ਰਿਐਕਸ਼ਨ ਕੀ ਆਏਗਾ।
ਹਾਂ।
ਲੇਕਿਨ ਰਿਐਕਸ਼ਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਫੌਰੀ ਆਵੇ। ਤੁਸੀਂ ਮਿਸਾਲ ਤੌਰ 'ਤੇ ਸਟੇਜ ਤੋਂ ਉਤਰੇ ਨੇ, ਤੁਸੀਂ ਉਹਨੂੰ ਸਮਝਾਓ ਕਿ ਆਹ ਜਿਹੜੀ ਤੁਸੀਂ ਗੱਲ ਕੀਤੀ ਹੈ ਅਸੀਂ ਇਸ ਤਰ੍ਹਾਂ ਨਹੀਂ ਸੁਣੀ ਨਾ ਪੜ੍ਹੀ ਹੈ, ਤੇ ਜੇ ਤੁਸੀਂ ਰੋਂਗ ਹੋ ਤੇ ਤੁਸੀਂ ਆਪਣੀ ਇਸਲਾਹ ਕਰ ਲਓ। ਇਹ ਜੋ ਕਿ ਇੱਕ ਆਮ ਅਸੂਲ ਹੈ, ਖਿਤਾਬਤ ਦਾ ਅਸੂਲ ਹੈ ਵੇ।
ਯਾਰ ਜ਼ਿਕਰੀਆ, ਹਾਂ, ਇਹ ਤਰੀਕ ਜ਼ਕਰੀਆ, ਇਸ ਚੀਜ਼ ਵਾਸਤੇ ਨਾ ਅਦਾਰੇ ਕਹਿ ਲਓ ਜਾਂ ਉੱਪਰ ਸੰਸਥਾ, ਉਹ ਜਿਹਨਾਂ ਨੂੰ ਕਹਿੰਦੇ ਨੇ ਮਤਲਬ ਕਿ ਜ਼ਿੰਮੇਦਾਰ ਲੋਕ ਮੌਜੂਦ ਨੇ, ਤੇ ਉਹਨਾਂ ਨੇ ਜਦੋਂ ਹਜੇ ਤੱਕ ਇਹ ਬਾਰੇ ਕਲੈਰਿਟੀ ਨਹੀਂ ਦਿੱਤੀ, ਜਿਸ ਤਰ੍ਹਾਂ ਕਿ ਆਪਾਂ ਕਹਿ ਲਈਏ ਅਕਾਲ ਤਖਤ ਦੇ ਜਥੇਦਾਰ ਨੇ ਜਾਂ SGPC ਹੈ, ਤੇ ਉਹਨਾਂ ਨੇ ਹਜੇ ਇਸ ਚੀਜ਼ ਦੇ ਬਾਰੇ ਨਹੀਂ ਦੱਸਿਆ ਕਲੀਅਰ ਕਿ ਵੀ ਇਹ ਗੱਲ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੈ, ਜਾਂ ਉੱਧਰੋਂ ਜਿਹੜਾ ਮਤਲਬ ਕਿ ਪਾਸ ਹੋਈ ਹੋਈ ਇੱਕ ਚੀਜ਼ ਕਹਿੰਦੇ ਆ ਕਿ ਜਿਹਦੇ 'ਤੇ ਉਹਨਾਂ ਦਾ ਯਕੀਨ ਕਿ ਯਾਰ ਇਹ ਹਿਸਟਰੀ ਠੀਕ ਹੈ, ਇਹ ਹਿਸਟਰੀ ਨਹੀਂ ਠੀਕ, ਉਹ ਅਜੇ ਕਲੀਅਰ ਨਹੀਂ ਹੈ, ਤੇ ਫਿਰ ਤੁਸੀਂ ਕਿਸੇ ਵੀ ਬੰਦੇ ਨੂੰ ਜਾਂ ਜਿਹੜਾ ਪ੍ਰਚਾਰਕ ਹੈ ਨਾ ਉਹਨੂੰ ਤੁਸੀਂ ਰੋਕ ਕੇ ਗੱਲ ਨਹੀਂ ਕਰ ਸਕਦੇ।
SGPC ਕਹਿ ਲਓ। ਹਾਂ ਹਾਂ,
ਜਿਵੇਂ ਇਹ ਆਪਾਂ ਇਸਲਾਮ ਦੇ ਵਿੱਚ ਵੀ ਇਸ ਤਰ੍ਹਾਂ ਕਿ ਜਿਹੜੇ ਪਹਿਲੇ ਕੰਟਰੋਵਰਸ਼ੀਅਲ ਚੀਜ਼ਾਂ 'ਤੇ ਬਹੁਤ ਜ਼ਿਆਦਾ ਬਹਿਸ ਕੀਤੀ ਜਾਂਦੀ ਸੀ, ਲੇਕਿਨ ਹੁਣ ਆਹਿਸਤਾ ਆਹਿਸਤਾ ਲੋਕ ਸਮਝ ਗਏ ਨੇ ਇਸ ਗੱਲ ਨੂੰ ਕਿ ਵੀ ਇਹ ਹਰ ਬੰਦੇ ਦਾ ਇੱਕ ਪੁਆਇੰਟ ਆਫ ਵਿਊ ਹੁੰਦਾ ਜਿਹੜਾ ਉਹਨੇ ਪੜ੍ਹਿਆ, ਹਿਸਟਰੀ ਪੜ੍ਹੀ ਹੈ।
ਬਿਲਕੁਲ ਸਹੀ ਗੱਲ ਹੈ।
ਜੇ ਅਗਰ ਤੁਸੀਂ ਉਹਨੂੰ ਬਿਲਕੁਲ ਗਲਤ ਨਹੀਂ ਸਾਬਤ ਕਰ ਸਕਦੇ ਤੇ ਫਿਰ ਤੁਸੀਂ ਉਹਨੂੰ ਗਲਤ ਤਰੀਕੇ ਨਾਲ ਵੀ ਰੋਕ ਕੇ ਜਾਂ ਉਹਦੇ ਚੱਲਦੇ ਦੀਵਾਨ 'ਚ ਰੋਕ ਕੇ ਜਾਂ ਤਕਰੀਰ ਨੂੰ ਰੋਕ ਕੇ ਉੱਥੇ ਵੀ ਬਦਮਜ਼ਗੀ ਨਹੀਂ ਫੈਲਾ ਸਕਦੇ।
ਬਿਲਕੁਲ ਸਹੀ ਗੱਲ ਹੈ।
ਹਾਂਜੀ,
ਬਾਕੀ ਸਾਡਾ ਵੋਟ ਜਿਹੜਾ ਉਹ ਬੀਬੀ Daler Kaur ਸਾਹਿਬਾ ਦੇ ਹੱਕ 'ਚ ਹੈ, ਕਿਉਂਕਿ ਰਿਸਪੈਕਟ ਜ਼ਰੂਰੀ ਹੈ।
ਰਿਸਪੈਕਟ ਜ਼ਰੂਰੀ ਹੈ, ਕਿਉਂਕਿ ਕਿਸੇ ਕੋਈ ਵੀ ਮਸਲਾ ਹੋਵੇ ਰਿਸਪੈਕਟ ਦਾ ਐਲੀਮੈਂਟ ਹੱਥੋਂ ਨਹੀਂ ਜਾਣਾ ਚਾਹੀਦਾ, ਉਹ ਹਮੇਸ਼ਾ ਰਹਿਣਾ ਚਾਹੀਦਾ।
ਹਾਂ
ਦੂਸਰਾ ਜਿਹੜਾ ਇੱਕ ਮਤਲਬ ਕਿ ਉਹ ਇਮੋਸ਼ਨਲ ਵੀ ਹੋ ਗਈ, ਕਿਉਂਕਿ ਉਹ ਔਰਤ ਜ਼ਾਤ ਸਨ ਤੇ ਇਸ ਲਈ ਜ਼ਿਆਦਾ ਇਮੋਸ਼ਨਲ ਹੋ ਗਈ।
ਹਾਂ
ਹਾਲਾਂਕਿ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਢਾਡੀ ਗੁਰਪ੍ਰਤਾਪ ਸਿੰਘ ਪਦਮਨ ਜੀ, ਉਹਨਾਂ ਨੇ ਵੀ ਇੱਕ ਵੀਡੀਓ ਬਣਾਈ ਸੀ ਤੇ ਉਹਨਾਂ ਨੇ ਵੀ ਕਿਹਾ ਕਿ ਮੇਰੇ ਨਾਲ ਵੀ ਇੰਜ ਦੇ ਕਈ ਵਾਕਿਆ ਪੇਸ਼ ਆਏ ਨੇ, ਲੇਕਿਨ ਉਹ ਮਤਲਬ ਕਿ ਐਡੇ ਕਿਉਂਕਿ ਮਰਦ ਸਨ, ਬੰਦੇ ਸਨ, ਉਹਨਾਂ ਨੇ ਡੀਲ ਕਰ ਲਿਆ, ਲੇਕਿਨ ਔਰਤ ਫਿਰ ਤੁਹਾਨੂੰ ਪਤਾ ਹੁਣ ਜਿਸ ਤਰ੍ਹਾਂ ਇਹ ਕਰ ਰਹੇ, ਇਹਨਾਂ ਨੇ ਸੋਸ਼ਲ ਮੀਡੀਆ 'ਤੇ ਵਾਇਰਲ ਉਹ ਵੀਡੀਓ ਹੋ ਗਈ, 1.5-2 ਲੱਖ ਬੰਦੇ ਨੇ ਜਾਂ 5 ਲੱਖ ਨੇ ਵੇਖ ਲਈ, ਤੇ ਫਿਰ ਕੀ ਇਮੇਜ ਜਾਏਗਾ?
ਹਾਂ,
ਸਭ ਤੋਂ ਵੱਡੀ ਗੱਲ ਇਹ ਵੇ ਕਿ ਇਮੇਜ ਕੀ ਜਾਏਗਾ, ਮਤਲਬ ਕਿ ਵੀ ਹਾਂ, ਦਿਨ ਕਿਹੜੇ ਨੇ ਤੇ ਲੋਕ ਕੀ ਕਰ ਰਹੇ ਨੇ।
ਸਹੀ ਗੱਲ ਹੈ ਕਿ ਆਹ ਦਿਨਾਂ ਦੇ ਵਿੱਚ ਕੀ ਹੋ ਰਿਹਾ ਜੀ। ਹਾਂ, ਉਮੀਦ ਹੈ ਦੋਸਤੋ ਤੁਹਾਨੂੰ ਇਹ ਵੀਡੀਓ ਠੀਕ ਲੱਗੀ ਹੋਣੀ ਹੈ। ਮਿਲਾਂਗੇ ਨਵੀਂ ਵੀਡੀਓ ਨਾਲ। ਆਪਣਾ ਖਿਆਲ ਰੱਖਿਆ ਜੇ, ਚੈਨਲ ਨੂੰ ਜ਼ਰੂਰ Subscribe ਕਰਿਆ ਜੇ। ਅੱਲਾਹ ਨਿਗਹਿਬਾਨ।